ਹਾਂਜੀ, ਸਵਾਗਤ ਹੈ ਜੀ ਆਪਣੇ YouTube channel Deep dairy farm channel ਤੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਦਿੱਤੇ ਗਏ ਬੈਲ ਦੇ ਨਿਸ਼ਾਨ ਨੂੰ ਦਬਾ ਲਓ ਤਾਂ ਕਿ ਹਰੇਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਮੈਂ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਸਕਦੇ ਆ। ਮੇਰਾ ਮੋਬਾਈਲ ਨੰਬਰ 98725 92794। ਅੱਜ ਦੀ ਵੀਡੀਓ 'ਚ ਆਪਾਂ ਤੁਹਾਡੇ ਵਾਸਤੇ ਇੱਕ ਵਹਿੜ ਸੇਲ ਲਈ ਲੈ ਕੇ ਆਏ ਆ। ਜਾਣਕਾਰੀ ਪ੍ਰੋਪਰ ਬਾਈ ਤੋਂ ਲਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਬਾਈ ਦਾ ਚੱਲਦਾ ਰਹਿਣਾ ਗਾ। ਅੱਜ ਦੀ ਵੀਡੀਓ ਪਿੰਡ ਜਲਾਲ, ਜ਼ਿਲ੍ਹਾ ਇਸ ਨੂੰ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਪੈ ਜਾਂਦੀ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਾਈ, ਨਾਮ ਤੇ ਪਿੰਡ ਦੱਸ ਦਿਓ ਜੀ ਆਪਣਾ।
ਨਾਮ ਵੀਰੇ ਬੱਬੂ ਆ ਤੇ ਪਿੰਡ ਜਲਾਲ ਆ, ਜ਼ਿਲ੍ਹਾ ਨੂੰ ਬਠਿੰਡਾ ਪੈਂਦਾ, ਤਹਿਸੀਲ ਨੂੰ ਫੂਲ ਪੈ ਜਾਂਦੀ ਆ।
Okay, mobile number?
Mobile number 9779685335।
ਇਹ ਬਾਈ ਦਾ ਮੋਬਾਈਲ ਨੰਬਰ ਆ, ਬਾਕੀ ਸਕਰੀਨ ਤੇ ਚੱਲੀ ਜਾਂਦਾ। ਅੱਜ ਇੱਕ ਵਹਿੜ ਸੇਲ ਆ?
ਹਾਂ ਭਰਾ, ਇੱਕ।
ਠੀਕ ਆ। ਕਿੰਨਵਾਂ ਸੂਆ ਬਾਈ ਬੱਬੂ?
ਕੱਲ੍ਹ ਹੀ ਆਈ ਆਪਣੇ ਕੋਲ ਯਾਰ।
ਅੱਛਾ, ਕੱਲ੍ਹ ਆਈ ਆ।
ਹਾਂ।
ਸੂਆ ਕਿੰਨਵਾਂ?
ਸੂਆ ਵੀਰੇ ਆਪਣਾ ਲਿਆਂਦੀਆਂ ਨੂੰ ਯਾਰ।
ਓਕੇ।
ਦੂਜਾ ਮੰਨ ਲੈ, ਤੀਜਾ ਮੰਨ ਲੈ।
ਠੀਕ ਹੈ ਜੀ, ਦੂਜਾ ਤੀਜਾ।
ਆਪਾਂ ਕਿਹੜਾ ਵੀ ਕੋਲੇ ਖੜ ਕੇ ਸਵਾ ਕੇ ਆਏ ਇਹਨਾਂ ਨੂੰ।
ਠੀਕ ਹੈ, ਸੂਈ ਨੂੰ ਸਮਾਂ ਹੁਣ?
ਇੰਨਾ ਆਪਾਂ ਝੂਠ ਮਾਰੀ ਗਿਆ, ਦੂਜੇ ਸੂਏ ਦੀ ਪਹਿਲੇ ਸੂਏ ਆ।
ਨਹੀਂ, ਸਹੀ ਹੈ ਫਿਰ, ਬਿਲਕੁਲ ਜੈਨੂਅਨ ਗੱਲ ਕੀਤੀ ਹੈ।
ਸੂਈ ਸਾਹ ਵੀਰੇ ਸੂਈ ਸਾਹ ਦੱਸਿਆ ਗਿਆ, ਆਪਾਂ ਆਲਾ ਸੋ ਸਮਝ ਕੇ ਲੈ ਲਿਆ।
ਠੀਕ ਹੈ, ਓਕੇ, ਆਈ ਸੋ ਸਮਝਣ ਵਾਲੇ।
ਆਹ ਤੋਕੜਾ ਤੋਕੜ ਵਹਿੜ ਆ, ਆਹ ਕਿਹੜਾ ਬੜੇ ਵੱਡੇ ਮੁੱਲ ਵਾਲੀ ਆ।
ਓਕੇ, ਨਿੱਕਾ ਜਿਹਾ ਮੁੱਲ ਆ।
ਆਹ ਬੱਸਾਂ ਵਾਲੇ ਛੋਟੇ ਮੁੱਲ ਵਾਲੇ ਹੁੰਦਾ।
ਠੀਕ ਹੈ, ਬੱਸਾਂ ਵਾਲਾ ਨਿੱਕਾ।
ਹਾਂ।
ਸੋ ਦੋਸਤੋ, ਮੁੱਲ ਜਿਹੜਾ ਵੀਡੀਓ ਵਿੱਚ ਹੀ ਕੀਤਾ ਜਾਊਗਾ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ।
ਤੇ ਕੱਲ੍ਹ ਦੀ ਆਪਣੇ ਕੋਲ ਆਈ ਆ ਵਹਿੜ।
ਓਕੇ।
ਹੀਟ ਚ ਆ ਫੁੱਲ।
ਠੀਕ ਆ।
ਰੰਗ ਹੀ ਹੁੰਦੀ ਆ।
ਤੇ ਕਿੰਨਾ ਦੁੱਧ ਤਿਆਰ ਹੋਣਾ ਬਾਈ?
ਕਹਿਣ ਲੈ ਗਏ ਆ, ਆਪਣੇ ਬਾਹਲੇ ਕਹਿ ਜਾਂਦੇ ਹੁੰਦੇ ਆ ਵੀ ਹੀਟ ਚ ਆ।
ਓਕੇ।
ਆਪਾਂ ਦਿਖਾ ਵੀ ਦਵਾਂ, ਸਬੂਤ ਵੀ ਪਿਆ ਆਪਣੇ ਕੋਲੇ।
ਬਾਕੀ ਤੁਸੀਂ ਦੇਖ ਸਕਦੇ ਹੋ, ਉਹ ਤਾਰਾਂ ਪਈਆਂ ਥੱਲੇ ਕੀਤੀਆਂ ਕਰਮਾਂ ਵਾਲੀ ਨੇ।
ਬੈਠੀ ਠਾਈ ਆਪਾਂ ਹੁਣੀ ਬਿਲਕੁਲ।
ਤੇ ਇਹ ਕਰਾਈ ਤਾਂ ਨਹੀਂ ਬਾਈ ਆਪਾਂ?
ਨਹੀਂ, ਇਹ ਕਰਵਾਉਣੀ ਆ, ਡਾਕਟਰ ਨੂੰ ਫੋਨ ਲਾਇਆ ਵਾ, ਠਹਿਰ ਕੇ ਆਊਗਾ ਜੀ।
ਓਕੇ, ਸੋ ਦੋਸਤੋ, ਡਾਕਟਰ ਨੂੰ ਬਾਈ ਕਹਿੰਦਾ ਫੋਨ ਕੀਤਾ ਹੋਇਆ, ਉਹ ਸ਼ਾਮ ਤੱਕ ਆ ਜਾਊਗਾ। ਤੇ ਕਿੰਨਾ ਦੁੱਧ ਤਿਆਰ ਬਾਈ ਹੁਣ ਜਰਾ?
ਦੁੱਧ ਵੀਰੇ 6 ਕਿਲੋ ਆ।
6 ਕਿਲੋ।
ਤੇ ਅੱਜ ਭਾਵੇਂ ਮਾੜਾ ਮੋਟਾ ਘੱਟ ਜਿਹਦਾ ਕਰਕੇ, ਹੀਟ ਦਾ ਕਰਕੇ ਪਤਾ ਹੀ ਸਾਰਿਆਂ ਨੂੰ ਪਤਾ ਹੀ ਆ ਭੈਣ ਭਰਾ ਨੂੰ।
ਹਾਂ, ਕਰ ਹੀ ਜਾਂਦਾ ਪਹੂ ਵੀਰੇ।
ਹਾਂ, ਕਰ ਹੀ ਜਾਂਦਾ।
ਯਾਨੀ ਕਿ ਹੁਣ ਕਿੰਨਾ?
5 ਕਿਲੋ ਮੰਨ ਲੈ ਯਾਰ। 5 ਕਿਲੋ।
5 ਨੈਟ ਤਿਆਰ।
ਹਾਂ, ਅੱਜ 5 ਮੰਨ ਲੈ।
ਠੀਕ ਆ। ਸੋ ਥਣਾ ਦੀ
ਕੋਈ ਛੇ ਦਿਨ ਮਰਜੀ ਨਿੱਗਰ ਪੂਰੀ ਸੱਥਾਂ ਦੀ ਪੂਰੀ ਡਾਨਾ, ਪਿਛਲੇ ਸਾਲ ਜਦੋਂ ਬਹਿਣੀ ਆ ਜਮਾਂ ਧਾਰਾਂ ਘੱਟਾ।
ਤਵੈਣੀ ਆ ਇਹ 'ਚ, ਬਾਕੀ ਪ੍ਰੋਪਰ ਸਹੀ ਹੈ।
ਹਾਂ, ਇਹ ਕਈਆਂ ਨੂੰ ਨਹੀਂ ਸਮਝ ਨਹੀਂ ਤਾਂ ਬਹਿਣੀ ਵਾਲਾ ਵੀ ਆਹ ਸਾਈਡ 'ਚ ਪਿਛਲੇ ਸਾਲ 'ਚ ਧਾਰਾਂ ਘੱਟਾ ਦਿਖਾ ਦੇ।
ਓਕੇ, ਠੀਕ ਹੈ ਜੀ। ਆ ਪਿਛਲੇ ਜੇ ਬਾਈ?
ਹਾਂ, ਪਿਛਲੇ 'ਚ।
ਲਓ ਜੀ, ਠੰਡੀ ਸੀਲ ਪੂਰੀ ਆ। ਬਾਈ ਕਹਿੰਦਾ ਵੀ
ਬਾਕੀ ਥਾਂ ਥਾਂ ਬਹੁਤ ਗਰਮ ਤੇ ਲੱਗੀ ਸੀ।
ਤਵੈਣੀ ਇਹ ਥਣ ਚ ਥੋੜ੍ਹੀਆਂ ਧਾਰਾਂ ਦਾ ਫਰਕ ਆ, ਬਾਕੀ ਉਹ ਪ੍ਰੋਪਰ ਥਣ ਜਮਾਂ ਸਹੀ ਆ ਤੇ ਰਾਜੀ ਆ ਜੀ ਫੁੱਲ ਆ।
ਉਹ ਦਿਖਾਓ
ਲਓ, ਅੱਜ ਹੀਟ ਚਾ ਕਰਨ ਵਾਲੀ।
ਥਾਣਾ ਦੀ ਵਿੱਥੀ ਦਿਖਾ ਦੇ।
ਬਾਕੀ ਬਾਈ ਕਹਿੰਦਾ ਵੀ ਤਾੜਾ ਦੇ ਰਹੀ ਆ, ਡਾਕਟਰ ਨੂੰ ਫੋਨ ਕੀਤਾ ਹੋਇਆ, ਅੱਧੇ ਪੌਣੇ ਘੰਟੇ ਤੱਕ ਆ ਜਾਂਦਾ, ਇਹ ਕਰ ਜਾਂਦਾ। ਤੇ ਬਾਕੀ ਰਾਜੀ ਆ ਜੀ ਫੁੱਲ ਆ। ਕੱਢ ਕੇ ਬਾਹਰ ਨੂੰ ਬਾਈ ਬੱਬੂ ਨੂੰ। 6 ਲੀਟਰ ਬਾਈ ਕਹਿੰਦਾ ਦੁੱਧ ਹੈਗਾ ਗਾ, ਪਰ ਅੱਜ ਜਿਹੜਾ ਹੁਣ ਦੀ ਗੱਲ ਕਰੀਏ, ਆਪਾਂ ਵੀਡੀਓ ਬਣਾ ਰਹੇ ਆ ਆਪਾਂ ਅੱਜ 26 ਤਰੀਕ 9ਵਾਂ ਮਹੀਨਾ 2025 ਨੂੰ। ਅੱਜ ਬਾਈ ਕਹਿੰਦਾ ਮੇਰੇ ਘਰੋਂ ਕੋਈ 5 ਲੀਟਰ ਚੋ ਕੇ ਲੈ ਜੇ ਦੋਨੇ ਵੇਲਾ ਦਾ।
ਸੁਬਾਹ ਸ਼ਾਮ ਆਪਦੀ ਚਵਾਈ ਕਰ ਲਿਆ ਕੇ ਭੈਣ ਭਾਈ ਕੋਈ ਦੋ ਟਾਈਮ, ਚਾਰ ਟਾਈਮ, ਛੇ ਟਾਈਮ ਆਪਦੀ ਮਿਲਕਿੰਗ ਕਰ ਸਕਦੇ ਆ। ਸੀਸ ਕਰਮਾਂ ਵਾਲੀ ਪੂਰੀ ਆ, ਰੰਗ ਪ੍ਰਿੰਟ ਚੰਗਾ, ਪਿੰਕ ਰੋਜ਼ ਚ ਆ ਜਾਂਦੀ ਆ।
ਠੰਡੇ ਸੀਲ ਬਹੁਤ ਆ।
ਗੁਲਾਬੀ ਥਣ ਆ ਕਰਮਾਂ ਵਾਲੀ ਦੇ, ਕੱਲਾ ਕੱਲਾ ਨਿਖਰਵਾ ਪੀੜ੍ਹੀ ਦੇ ਪਾ ਵਾਂਗੂ ਗੋਲ ਮਟੋਲ ਪਈ ਆ, ਆੜਤੀਆਂ ਦੇ ਸਰਾਣੇ ਵਰਗੀ ਆ, ਕੋਈ ਲਿੱਸੀ ਲਾ ਵੀ ਨਹੀਂ ਹੈਗੀ। ਪੂਰੀ ਬਰੀਡ ਚ ਵਹਿੜ ਆ ਜਾਂਦੀ ਆ। ਥਣਾਂ ਸੇ ਚੈੱਕ ਕਰ ਲਓ, ਕੱਲਾ ਕੱਲਾ ਨਿਖਰਵਾ, ਨਹੀਂ ਤਾਂ ਟੁੱਟਵਾਂ ਲੁੱਟਵਾਂ ਲੈਵਾ ਹੁੰਦਾ।
ਖਾਣ ਦਾ ਵੀ ਬਾਹਲੇ ਵਿਰਲ ਲੱਗੇ, ਬਾਹਲੀ ਬੈਸ ਦਾ ਲੱਗੇ ਹੋਇਆ।
ਬਾਕੀ ਹੁਣ ਇਲਾਜ ਬਹੁਤ ਚੱਲੇ ਆ ਬਾਈ, ਆਪਦਾ ਉਸ ਹਿਸਾਬ ਨਾਲ ਇਲਾਜ ਹੋ ਜਾਂਦੇ ਆ। ਬਾਕੀ ਸੀਲ ਸਲੱਗ ਪੂਰੀ ਆ। ਤੇ ਬੱਬੂ, ਜਾਇਜ਼ ਜਿਹਾ ਮੁੱਲ ਜਿਹੜੇ ਲੈਣੀ ਆ ਬਾਈ?
ਯਾਰ ਰੇਟ ਤਾਂ ਜਾਇਜ਼ ਹੀ ਹੁੰਦੇ ਆਪਣੇ ਦਾ।
ਹਾਂ, ਪਹਿਲਾਂ ਵੀ ਜਾਇਜ਼ ਹੀ ਹੁੰਦੇ ਆ।
ਮੁੱਲ 11,000 ਰੁਪਿਆ, 10 ਦੀ ਦੇ ਦਾਂਗੇ ਯਾਰ।
ਯੈਸ ਨੋ? 10,000 ਦੀ ਹੋ ਜੂ ਮਾਨ?
ਹਾਂ, ਮੌਕੇ ਤੇ ਹੋ ਜੂ ਮਾੜਾ ਮੋਟਾ।
ਠੀਕ ਆ, ਨੰਬਰ ਸੱਦੀ ਇੱਕ ਜਿਹੜਾ ਆਪਣਾ।
9779685335 ਆ।
ਓਕੇ ਬਾਈ ਦਾ ਮੋਬਾਈਲ ਨੰਬਰ ਬਾਕੀ ਸਕਰੀਨ ਤੇ ਚੱਲੀ ਜਾਂਦਾ। ਬਾਕੀ ਗਾਈਆਂ ਬਾਈ ਦੇ ਕੋਲੇ ਆਉਂਦੀਆਂ ਜਾਂਦੀਆਂ ਰਹਿੰਦੀਆਂ।
ਪੂਰਾ ਮੁੱਠੀ ਵਾਲਾ ਬਾਹਲੀ ਚਵਾਈ ਵਾਲੀ ਸੱਟ ਹੈ ਜੀ।
ਥਣ ਦੇਖੋ, ਕੱਲਾ ਕੱਲਾ ਨਿਖਰਵਾ ਪੂਰਾ। ਬਾਕੀ ਜਾਤ ਚ ਆ ਜਾਂਦੀ ਆ, ਬੱਸੀ ਤਿਆਰ ਹੋ ਕੇ ਦੁੱਗਣੇ ਤਿੱਗਣੇ ਪੈਸੇ ਲਿਆ ਕਰਮਾਂ ਵਾਲੀ ਜਿਹੜੇ ਤਿਆਰ ਹੋ ਜਾਂਦੀ ਆ। ਆਪਾਂ ਹੁਣ ਆਮ ਬੱਸੀ ਲੈਣ ਜਾ ਵੜੋ, ਘੱਟੋ ਘੱਟ 25-30 ਹਜ਼ਾਰ ਦੀ ਮਿਲੂਗੀ ਜੇ ਅਗਲੀ ਪਿੰਕ ਨੋਚ ਲੈਣੀ ਹੋਵੇ, ਹੋ ਸਕਦਾ ਵੱਧ ਹੀ ਮਿਲੇ। ਆਪਾਂ ਗੱਲ ਕਰਦੇ ਆਂ ਸਾਲ ਦੇ ਅੰਦਰ ਅੰਦਰ ਬੱਸੀ ਦੀ, ਬਾਕੀਆਂ ਦਾ ਆਪਾਂ ਪਤਾ ਨਹੀਂ ਕਹਿ ਸਕਦੇ ਆਪਾਂ। ਜੇ 15-16 ਮਹੀਨੇ ਬੱਸੀ ਲੱਗੂ ਤਾਂ ਬਹੁਤ ਜ਼ਿਆਦਾ ਆਊਗੀ। ਪਿੰਕ ਨੋਚ ਚ ਵੇਖ ਸਕਦੇ ਹੋ ਤੁਸੀਂ, ਬਰੀਡ ਚੰਗੀ ਆ, ਇੱਕ ਨੰਬਰ ਬਰੀਡ ਚ ਆ ਜਾਂਦੀ ਆ। ਤੇ ਅੱਜ ਬਾਈ ਨੇ ਬਿਲਕੁਲ ਨਿੱਕਾ ਜਿਹਾ ਮੁੱਲ ਰੱਖਿਆ ਨੇ 11,000 ਰੁਪਈਆ, 10 ਦੀ ਬਾਈ ਕਹਿੰਦਾ ਦੇ ਦਾਂਗੇ। ਚਲੋ ਬਾਕੀ ਮੌਕੇ ਤੇ ਕੋਈ ਗੱਲ ਨਹੀਂ, ਆਏ ਗਏ ਭੈਣ ਭਰਾ ਦੇ ਵਿੱਚੋਂ ਹੋਰ ਵੀ ਮਾਣ ਤਾਨ ਹੋ ਜੂਗਾ। ਸੋ ਨੰਬਰ ਸਕਰੀਨ ਤੇ ਆ, ਕਿਸੇ ਵੀ ਭਰਾ ਦੇ ਵਹਿੜ ਪਸੰਦ ਆ ਬਾਈ ਦੇ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਲਿਓ। ਧੰਨਵਾਦ ਜੀ।